ਮੈਡਮ ਜੀ ਨੇ ਆਪਦੇ ਘਰ ਵਾਲਾ ਫੇਂਟਤਾ। ਉਹ ਤੋਂ ਬਾਅਦ ਮੈਡਮ ਜੀ?
ਉਹ ਤੋਂ ਬਾਅਦ ਕੀ ਹੋਣਾ ਤੀ, ਸਰਪੰਚ ਫੇਰ ਆ ਗਿਆ ਫੈਸਲਾ ਕਰਾਉਣ। ਮੈਂ ਹਿਸਾਬ ਲਾ ਲਿਆ ਵੀ ਸਾਰੇ ਫਸਾਦ ਦੀ ਜੜ ਸਰਪੰਚ ਦਾ ਪੈਸਾ ਹੈ। ਆਏਂ ਨਹੀਂ ਇਹ ਨਿਬੜਦਾ, ਨਵੇੜਾ ਮੈਨੂੰ ਕਰਾਉਣਾ ਪਊ। ਮੈਂ ਚੱਕ ਕੇ ਸਰਪੰਚ ਕੁੱਟਤਾ।
ਮੈਡਮ ਜੀ ਨੇ ਸਰਪੰਚ ਹੀ ਕੁੱਟਤਾ, ਤੁਸੀਂ ਦੇਖ ਸਕਦੇ ਹੋ ਪੰਜਾਬੀਓ, ਬਹੁਤ ਵੱਡੀ ਗੱਲ ਹੈ। ਫਿਰ ਤੁਸੀਂ ਮੈਡਮ ਜੀ ਮੂੰਹ ਕਿਉਂ ਬੰਨ੍ਹਿਆ ਜੀ? ਮੂੰਹ ਦਾ ਰਾਜ਼ ਦੱਸੋ ਜੀ।
ਮੂੰਹ ਤਾਂ ਮੈਂ ਵੈਸੇ ਹੀ ਬੰਨ੍ਹ ਲਿਆ, ਇਹ ਚ ਏਡੀ ਕਿੱਡੀ ਕੁ ਗੱਲ ਹੈ।
ਮਤਲਬ ਤੁਸੀਂ ਦੇਖ ਸਕਦੇ ਹੋ ਪੰਜਾਬੀਓ, ਮੈਡਮ ਜੀ ਡਰ ਵੀ ਰਹੀ ਹੈ ਕਿਤੇ ਨਾ ਕਿਤੇ ਵੀ ਕਿਤੇ ਮੇਰੀ ਕੋਈ ਲੱਤਾਂ ਬਾਹਾਂ ਨਾ ਤੋੜ ਦੇ ਪਿੰਡ ਦਾ ਸਰਪੰਚ।
ਇਹ ਗੱਲ ਨਹੀਂ ਹੈਗੀ, ਜਿਹੜੀਆਂ ਮਸ਼ਹੂਰ ਹਸਤੀਆਂ ਹੁੰਦੀਆਂ ਨੇ, ਛੇਤੀ ਕਿਸੇ ਦੇ ਸਾਹਮਣੇ ਨਹੀਂ ਆਉਂਦੀਆਂ, ਐ ਨਹੀਂ ਪਤਾ ਕਦੋਂ ਗੋਲੀ ਚੱਲ ਜੇ। ਮੈਂ ਤਾਂ ਚੱਲਦੀ ਆ ਇਸ ਚੀਜ਼ ਤੋਂ।
ਮੈਡਮ ਜੀ ਕਹਿ ਰਹੇ ਨੇ ਕਿਤੇ ਮੇਰੇ ਗੋਲੀ ਨਾ ਲੱਗ ਜੇ, ਗੋਲੀ ਦਾ ਖਤਰਾ। ਅਸੀਂ ਪੰਜਾਬ ਗੌਰਮੈਂਟ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਭੈਣ ਜੀ ਨੂੰ ਵੱਧ ਤੋਂ ਵੱਧ ਸਿਕਿਉਰਿਟੀ ਦਿੱਤੀ ਜਾਵੇ ਤੇ ਕੈਨੇਡਾ ਦੇ ਟਰੂਡੋ ਪ੍ਰਧਾਨ ਮੰਤਰੀ ਨੂੰ ਵੀ ਕਹਿੰਦੇ ਵੀ ਇੰਟਰਨੈਸ਼ਨਲ ਸਿਕਿਉਰਿਟੀ ਦਿੱਤੀ ਜਾਵੇ। ਤੇ ਫਿਰ ਭੈਣ ਜੀ ਸਰਪੰਚੀ ਦਾ, ਇੱਕ ਮਿੰਟ ਜੀ, ਮਾੜਾ ਜਿਹਾ ਹੌਲੀ ਬੋਲੋ ਜੀ, ਹੌਲੀ। ਤੁਸੀਂ ਤਾਂ ਮੇਰੇ ਦੌਰਾ ਪਾਉਣ ਵਾਲੀ ਗੱਲ ਕਰਤੀ।
ਉਸ ਤੋਂ ਬਾਅਦ ਕੀ ਹੋਣਾ
ਮਤਲਬ ਸਰਪੰਚ ਕੁੱਟਤਾ ਜੀ, ਫਿਰ ਸਰਪੰਚ ਤਾਂ ਸਰਪੰਚੀ ਖਤਮ ਹੋ ਗਈ, ਫਿਰ ਕੀ ਬਣਿਆ ਜੀ?
ਮੈਂ ਉਹੀ ਤਾਂ ਦੱਸ ਰਹੀ ਹਾਂ ਕਿ ਹੋਰ ਮੈਂ ਭੌਂਕ ਰਹੀ ਹਾਂਗੀ? ਮੇਰੀ ਗੱਲ ਤਾਂ ਸੁਣਦਾ ਨਹੀਂ। ਉਦੋਂ ਬਾਅਦ ਕੀ ਹੋਣਾ ਤੀਗਾ, ਮੇਰਾ ਘਰ ਵਾਲਾ ਉਹ ਰੌਲਿਆਂ 'ਚ ਫਿਰੀ ਗਿਆ ਤੇ ਸਰਪੰਚ ਦਾ ਨਿਬੇੜਾ ਹੋ ਗਿਆ। ਲੋਕ ਕਹਿੰਦੇ ਵੀ ਤੂੰ ਨਿਬੇੜਾ ਭਾਈ ਵਧੀਆ ਕਰਦੀ ਆ, ਸਰਪੰਚਣੀ ਤੈਨੂੰ ਬਣਾਉਣਾ ਹੈਗਾ, ਤੂੰ ਸਰਪੰਚਣੀ ਬਣ।
ਪਿੰਡ ਦੇ ਲੋਕਾਂ ਨੇ ਭੈਣ ਜੀ ਨੂੰ ਸਰਪੰਚੀ ਬਣਾਤਾ। ਫਿਰ ਤੁਸੀਂ ਕਿੰਨੇ ਸਾਲ ਸਰਪੰਚੀ ਕਰੀ ਜੀ?
ਮੈਨੂੰ ਤਾਂ ਬਹੁਤ ਟਾਈਮ ਹੋ ਗਿਆ ਸਰਪੰਚੀ ਕਰਦੀ ਨੂੰ, ਮੈਂ ਤਾਂ ਬਹੁਤ ਸੁਧਾਰ ਕਰਤੇ, ਬਹੁਤ ਨਿਬੇੜੇ ਕਰਾਤੇ ਮੈਂ ਤਾਂ।
ਫਿਰ ਹੁਣ ਮਤਲਬ ਪਿੰਡ ਦੀ ਸਰਪੰਚੀ ਤੁਸੀਂ ਹੀ ਚਲਾ ਰਹੇ ਹੋ ਜੀ?
ਹਾਂ, ਮੈਂ ਹੀ ਚੱਲ ਰਹੀ ਹਾਂ ਹੁਣ ਤਾਂ, ਹੁਣ ਨਹੀਂ ਆਉਂਦਾ ਅੱਗੇ ਨਵਾਂ ਸਰਪੰਚ, ਮੈਂ ਹੀ ਰਹੂੰਗੀ।
ਫਿਰ ਕੰਮ ਕਾਰ ਕਿਵੇਂ ਚੱਲਦੇ ਨੇ ਜੀ ਪਿੰਡ 'ਚ?
ਵਧੀਆ ਚੱਲੀ ਜਾਂਦੇ ਨੇ, ਪਿੰਡ 'ਚ ਵੜ ਕੇ ਦੇਖੋ।
ਅੱਛਾ।
ਹਾਂ।
ਕੋਈ ਨਸ਼ੇ ਪੱਤੇ ਵਾਲਾ ਪਿੰਡ 'ਚ ਜੀ?
ਨਾ ਨਾ, ਕੋਈ ਵੀ ਨਹੀਂ ਹੈਗਾ ਨਸ਼ੇ ਪੱਤੇ ਵਾਲਾ।
ਅੱਛਾ, ਕੋਈ ਨਸ਼ਾ ਪੱਤਾ ਤੇ ਦਾਰੂ ਪਿਆਲਾ ਜਿਹੜਾ ਪੀਂਦਾ ਹੋਵੇ ਜੀ?
ਨਾ ਨਾ, ਕੁਛ ਨਹੀਂ ਹੈਗਾ ਇਸ ਟਾਈਮ ਤਾਂ ਪਿੰਡ 'ਚ।
ਭੈਣ ਜੀ ਨੇ ਪਿੰਡ 'ਚੋਂ ਠੇਕਾ ਚੁਕਾਤਾ ਪੰਜਾਬੀਓ, ਤੁਸੀਂ ਦੇਖ ਸਕਦੇ ਹੋ, ਭੁੱਕੀ ਦੇ ਠੇਕੇ ਬੰਦ ਕਰਾਤੇ, ਗੋਲੀਆਂ ਬੰਦ ਕਰਾਤੀਆਂ ਤੇ ਅਮਲੀ ਮਾਰਤੇ ਭੈਣ ਜੀ ਨੇ। ਤੇ ਭੈਣ ਜੀ, ਆਪਣੇ ਪਿੰਡ 'ਚ ਵੋਟ ਕਿੰਨੀ ਹੈ ਜੀ?
ਵੋਟ ਹੋਊਗੀ 10,000 ਵੋਟ ਮੇਰੇ ਕਣੀ।
ਭੈਣ ਜੀ ਦੇ ਪਿੰਡ 'ਚ 10,000 ਵੋਟ ਹੈ, ਤੁਸੀਂ ਦੇਖ ਸਕਦੇ ਹੋ ਪੰਜਾਬੀਓ। ਤੇ ਹੁਣ ਤੁਹਾਡਾ ਇਲੈਕਸ਼ਨ ਦੇ ਵਿੱਚ, ਹੁਣ ਦੂਰੀ ਵਾਰ ਸਰਪੰਚੀ ਦੀ ਇਲੈਕਸ਼ਨ ਆ ਰਹੀਆਂ ਨੇ, ਹੁਣ ਫਿਰ ਬਿਨਾਂ ਵੋਟਾਂ ਤੁਸੀਂ ਬਣ ਜਾਓਗੇ ਜੀ?
ਹਾਂ ਹਾਂ, ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਮੈਂ ਸਰਪੰਚਣੀ ਨਾ ਬਣਾਂ, ਕਮਾਲ ਦੀ ਗੱਲ ਹੈ।
ਤੁਹਾਡੇ ਹੁੰਦੇ ਵੋਟਾਂ ਪੈਂਦੀਆਂ ਨਹੀਂ ਜੀ?
ਨਾ, ਵੋਟਾਂ ਹੀ ਨਹੀਂ ਪੈਂਦੀਆਂ, ਮੈਂ ਹੀ ਸਰਪੰਚਣੀ ਆ।
ਭੈਣ ਜੀ ਕਹਿੰਦੀ ਹੈ ਕਿ ਕੋਈ ਵੀ ਸਰਪੰਚੀ ਦੀ ਵੋਟਾਂ ਨਹੀਂ ਪੈਂਦੀਆਂ, ਮੈਂ ਮਤਲਬ ਜੱਦੀ ਪੁਸ਼ਤੀ, ਜਿਵੇਂ ਦੁਬਈ ਦੇ ਵਿੱਚ ਰਾਜ ਹੁੰਦੇ ਨੇ ਨਾ, ਸ਼ੇਖਾਂ ਦੇ ਰਾਜ ਹੁੰਦੇ ਨੇ, ਜਿਹੜਾ ਬਣ ਗਿਆ ਤੇ ਉਹਨਾਂ ਦਾ ਟੱਬਰ ਹੀ ਬਣਦਾ ਰਹਿੰਦਾ। ਭੈਣ ਜੀ ਕਹਿੰਦੀ ਵੀ ਅਸੀਂ ਐਂ ਬਣਾਂਗੇ। ਐਂ ਕਹਿ ਰਹੇ ਹੋ ਭੈਣ ਜੀ?
ਹਾਂ ਹਾਂ, ਇਦੂੰ ਬਾਅਦ ਫਿਰ ਪੀੜ੍ਹੀ ਚੱਲੀ ਜਾਊਗੀ ਸਾਡੀ।
ਨਹੀਂ, ਪਰ ਭੈਣ ਜੀ, ਤੁਸੀਂ ਰੂਡਲੀ ਬਹੁਤ ਬੋਲਦੇ ਹੋ, ਬਹੁਤ ਜ਼ਿਆਦਾ, ਹੈ ਨਾ?
ਉਹ ਤਾਂ ਫਿਰ ਜਦੋਂ ਮੈਂ ਫੈਸਲੇ ਨਿਮੇੜਦੀ ਆ ਨਾ, ਉੱਥੇ ਫਿਰ ਆਹੀ ਬੋਲੀ ਰੱਖਣੀ ਪੈਂਦੀ, ਉਹੋ ਜਿਹਾ ਸੁਭਾਅ ਜਾਂ ਗਲਾ ਉਹੋ ਜਿਹਾ ਹੀ ਹੋ ਰਿਹਾ।
ਤੁਹਾਡਾ ਇਹ ਪਿੰਡ ਕਿਹੜਾ ਜੀ? ਪਿੰਡ ਦਾ ਨਾਮ ਕਿਉਂ ਨਹੀਂ ਦੱਸ ਰਹੇ ਤੁਸੀਂ?
ਪਿੰਡ ਤਾਂ ਫਿਰ ਉਹੀ ਤਾਂ ਗੱਲ ਆ ਨਾ, ਤੈਨੂੰ ਕਿਹਾ ਵੀ ਵਿਵਾਦ ਹੋ ਜਾਂਦੇ ਨੇ ਇਹਨਾਂ ਗੱਲਾਂ।
ਨਹੀਂ, ਮੈਂ ਭੈਣ ਜੀ ਪਿੰਡ ਦਾ ਨਾਮ ਲੈ ਸਕਦਾ ਤੁਹਾਡੇ ਦਾ?
ਲੈ ਦੋ, ਕੋਈ ਚੱਕਰ ਨਹੀਂ, ਮੈਂ ਨਹੀਂ ਡਰਦੀ ਕਿਸੇ ਤੋਂ।
ਨਾਲੇ ਕਹਿੰਦੇ ਤੁਸੀਂ ਡਰਦੇ, ਨਾਲੇ ਮੂੰਹ ਬੰਨ੍ਹੀ ਐ ਕਿ ਉਹ ਕੰਮ ਹੋ ਗਿਆ ਕਿ ਵਿੱਚੋਂ ਵਿੱਚ ਹੀ ਮੋਕ ਮਾਰਦੇ, ਉੱਤੋਂ ਲੈਂਦੇ ਫਿਰਦੇ ਸਾਡੇ ਨਾਲ ਪੰਗਾ ਲੈਣ ਨੂੰ। ਵਿੱਚੋਂ ਵਿੱਚ ਹੀ ਮੋਕ ਮਾਰਦੇ, ਉੱਤੋਂ ਫਿਰਦੇ ਆ ਸਾਡੇ ਨਾਲ ਪੰਗਾ ਲੈਣ ਨੂੰ ਮਿੱਤਰੋ। ਅੱਛਾ।
ਹੋ ਗਈ ਤੇਰੇ ਵਾਲੀ, ਤੂੰ ਜੁੱਤੀਆਂ ਨਾ ਖਾ ਲਈਂ, ਭੱਜ ਇੱਥੋਂ।
ਤੁਸੀਂ ਜੁੱਤੀਆਂ ਖਾਣ ਵਾਲੀ ਏਦਾਂ ਗੱਲ, ਮੇਰੇ ਕੋਲੇ ਜੀ ਪੱਤਰਕਾਰੀ ਦਾ ਲਾਇਸੈਂਸ ਹੈ ਜੀ, ਤੁਸੀਂ ਮੇਰੇ ਤੇ ਹੱਥ ਨਹੀਂ ਚੱਕ ਸਕਦੇ। ਹਾਂ, ਮੈਨੂੰ ਪੰਜਾਬ ਗੌਰਮੈਂਟ ਨੇ ਸਪੈਸ਼ਲ ਲਾਇਸੈਂਸ ਦਿੱਤਾ ਜੀ।
ਆ ਜਾ ਵਗ ਜਾ, ਲਾਇਸੈਂਸ ਆਪਦਾ ਕਿਤੇ ਹੋਰ ਵਰਤੀ ਜਾ ਕੇ।
ਹਾਂ, ਅਸੀਂ ਪਰਚਾ ਕਰਾ ਦਾਂਗੇ ਜੀ।
ਮੇਰੇ ਵਾਲੇ ਰੌਲੇ ਤਾਂ ਨਿਬੇੜੇ ਹੋਏ ਦੇਖੇ ਨਹੀਂ।
ਤੁਹਾਡੇ ਪਿੰਡ 'ਚ ਚਾਰ ਸਰਪੰਚ ਉੱਠ ਰਹੇ ਨੇ ਜੀ, ਅਸੀਂ ਕੱਲ੍ਹ ਨੂੰ ਉਹਨਾਂ ਦੇ ਵੀ ਇੰਟਰਵਿਊ ਕਰਕੇ ਪਾਵਾਂਗੇ।
ਕੋਈ ਨਾ, ਜਾ।
ਅਸੀਂ ਪੰਜਾਬ ਦਾ ਕੋਈ ਵਿਕਾਊ ਮੀਡੀਆ ਨਹੀਂ ਜੀ। ਹਾਂ, ਤੁਸੀਂ ਕਹਿੰਦੇ ਹੋ ਸਾਡੇ ਬਰਾਬਰ ਕੋਈ ਨਹੀਂ, ਤੁਸੀਂ ਕਹਿੰਦੇ ਹੋ ਸਾਡੇ ਬਰਾਬਰ ਕੋਈ ਫਾਰਮ ਨਹੀਂ ਭਰ ਸਕਦਾ, ਕੌਣ ਨਹੀਂ ਭਰ ਸਕਦਾ? ਤੁਹਾਡੇ ਪਿੰਡ 'ਚ ਚਾਰ ਸਰਪੰਚ ਉੱਠ ਰਹੇ ਨੇ।
ਹਾਂ, ਕਿਹੜੇ ਉੱਠ ਰਹੇ ਨੇ, ਦੱਸ।
ਵਾਧੂ ਉੱਠ ਰਹੇ ਨੇ, ਵਾਧੂ ਉੱਠ ਰਹੇ ਨੇ ਜੀ।
ਅੰਦਰੋਂ ਗੱਤੀ ਹੋਣਗੇ, ਸਾਹਮਣੇ ਕੋਈ ਨਹੀਂ ਆਉਂਦਾ, ਜਾ ਵਗ ਜਾ ਤੂੰ।
ਤੁਸੀਂ ਦੇਖਿਓ ਜੀ, ਤੁਸੀਂ ਕਿਵੇਂ ਕਹਿ ਰਹੇ ਹੋ?
ਦੇਖ ਲੂੰਗੀ ਮੈਂ।
ਹਾਂ, ਮੇਰੇ ਕੋਲੇ ਲਾਇਸੈਂਸ ਹੈ ਜੀ, ਮੈਨੂੰ ਵੱਧ ਘੱਟ ਬੋਲਣ ਦੀ ਲੋੜ ਨਹੀਂ ਹੈਗੀ।
ਜਾ ਵਗ ਜਾ, ਤੈਨੂੰ ਮੈਂ ਕਹਿਤਾ ਚੁੱਪ ਕਰਕੇ।
ਮੈਂ ਪਰਚਾ ਕਰਾ ਦੂੰ ਜੀ, ਤੁਸੀਂ ਮੇਰੇ ਨਾਲ ਬੋਲ ਰਹੇ ਕਿਵੇਂ ਏਦਾਂ?
ਤੂੰ ਜਾ ਵਗ ਜਾ।
ਓ ਜਾ ਵਗ ਜਾ, ਮੇਰੇ ਹੱਥ ਲਾਉਣ ਦੀ ਲੋੜ ਨਹੀਂ ਜੀ, ਮੈਂ ਪਰਚਾ ਕਰਾ ਦੇਣਾ ਮੈਂ।
ਤੂੰ ਜਾਂਦਾ ਨਹੀਂ ਇੱਥੋਂ।
ਤੁਸੀਂ ਦੇਖ ਸਕਦੇ ਹੋ ਪੰਜਾਬੀਓ, ਮੇਰੇ ਇੱਟਾਂ ਮਾਰਨ ਦੀਆਂ ਕੋਸ਼ਿਸ਼ਾਂ ਕਰੀਆਂ ਜਾ ਰਹੀਆਂ ਨੇ। ਪੱਤਰਕਾਰ ਦੇ ਥੱਪੜ ਮਾਰਿਆ, ਐਸਾ ਲਾ ਲਓ ਸਰਕਾਰ ਨਾਲ ਪੰਗਾ ਲੈ ਲਿਆ, ਸਰਕਾਰ ਨਾਲ ਪੰਗਾ ਲੈ ਲਿਆ। ਆਪਾਂ ਇਹਨਾਂ ਤੇ ਪਰਚਾ ਕਰਾਵਾਂਗੇ, ਠੋਕ ਗੱਡ ਕੇ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਾਹੁਲ ਮੌੜ, ਇਹ ਆਪਣੀ ਭੈਣ ਹੈ ਤੇ ਆਪਾਂ ਨਾ ਇੱਕ ਵੀਡੀਓ ਇਹ ਸੋਸ਼ਲ ਮੀਡੀਆ ਤੇ ਇੱਕ ਐਂਟਰਟੇਨਮੈਂਟ ਕਰ ਰਹੇ ਹਾਂ। ਇਹਦਾ ਕੋਈ ਵੀ ਵੀਡੀਓ ਨੂੰ ਦਿਲ ਤੇ ਨਾ ਲਾਓ, ਇਹ ਸਾਡਾ ਬਸ ਇੱਕ ਮਤਲਬ ਫਨੀ ਵੀਡੀਓ ਹੈ। ਤੁਸੀਂ ਵੀਡੀਓ ਨੂੰ ਦੇਖਿਆ ਕਰੋ ਯਾਰ, ਪਿਆਰ ਦਿਆ ਕਰੋ। ਲੋਕ ਲੱਖਾਂ ਰੁਪਇਆ ਕਮਾ ਰਹੇ ਨੇ, ਆਪਾਂ ਵੀ 4 ਰੁਪਏ ਕਮਾ ਲਾਂਗੇ, ਪਰ ਆਪਾਂ ਵਧੀਆ ਚੀਜ਼ਾਂ ਬਣਾਵਾਂਗੇ, ਕਿਉਂਕਿ ਇਹ ਚੀਜ਼ ਕੋਈ ਮਾੜੀ ਨਹੀਂ। ਇਹਦੇ ਨਾਲ ਲੋਕਾਂ ਦੇ ਦਿਲ ਵੱਧਦੇ ਨੇ, ਖੂਨ ਵੱਧਦਾ ਹੈ। ਤੇ ਮੈਨੂੰ ਲੋਕਾਂ ਦੇ ਪਰਸਨਲੀ ਮੈਸੇਜ ਆ ਰਹੇ ਨੇ ਵੀ ਤੇਰੀ ਵੀਡੀਓ ਦੇਖ ਕੇ ਸਾਨੂੰ ਬਹੁਤ ਨਜ਼ਾਰਾ ਆਉਂਦਾ ਹੈ। ਧੰਨਵਾਦ ਪੰਜਾਬੀ, ਸਾਧ ਜੱਟ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਲਵ you ਹੈ ਜੱਟ।